ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਸੇਮ ਟੂ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਤੁਸੀਂ ਸਾਨੂੰ insta ਤੇ ਦੇਖ ਸਕਦੇ ਹੋ। Sandhu Boutique Kotduna ਨਾਮ ਤੋਂ ਸਾਡੀ insta ID ਹੈ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਜਿਵੇਂ ਤੁਹਾਨੂੰ ਪਸੰਦ ਹੋਇਆ, ਹਰ ਇੱਕ ਤਰ੍ਹਾਂ ਦੇ ਉੱਥੇ ਡਿਜ਼ਾਈਨ ਸਾਡੇ ਅਪਲੋਡ ਕੀਤੇ ਹੋਏ ਨੇਗੇ। ਹਰ ਇੱਕ ਤਰ੍ਹਾਂ ਦਾ ਤੁਹਾਨੂੰ ਫੈਬਰਿਕ ਮਿਲ ਜੂਗਾ, ਹਰ ਇੱਕ ਤਰ੍ਹਾਂ ਤੁਹਾਨੂੰ ਵਰਕ ਹੈਵੀ ਤੋਂ ਹੈਵੀ, ਲਾਈਟ ਤੋਂ ਲਾਈਟ ਮਸ਼ੀਨ ਵਰਕ ਦੇ ਵਿੱਚ ਜਿਵੇਂ ਤੁਹਾਨੂੰ ਪਸੰਦ ਹੋਇਆ, ਕੋਈ ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਰੈਡੀ ਕਰਵਾਉਣੀ ਹੈ, ਪ੍ਰਿੰਟ ਸੂਟਾਂ ਨੂੰ ਡਿਜ਼ਾਈਨਰ ਲੁੱਕ ਨਾਲ ਤੁਸੀਂ ਸਟਿਚ ਕਰਵਾਉਣਾਗਾ, ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਜਿਵੇਂ ਵੀ ਤੁਸੀਂ ਆਪਣਾ ਬੁਟੀਕ ਸੂਟ ਤਿਆਰ ਕਰਵਾ ਕੇ ਲੈਣਾਗਾ, ਹਰ ਇੱਕ ਤਰ੍ਹਾਂ ਦੀ ਡਿਟੇਲ ਜਿਹੜੀ ਸਾਨੂੰ ਆਪਣੀ WhatsApp ਤੇ ਭੇਜ ਕੇ ਤੁਸੀਂ ਸੇਮ ਟੂ ਸੇਮ ਜਿਹੜਾ ਆਪਣਾ ਡਿਜ਼ਾਈਨ ਸਾਨੂੰ ਸੈਂਡ ਕਰੋਗੇ, ਉਹੋ ਜਿਹਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਆਪਣੇ ਬਹੁਤ ਸੋਹਣੇ ਮਸ਼ੀਨ ਵਰਕ ਦੇ ਵਿੱਚ ਰੈਡੀ ਹੋਏ ਹੋਏ ਨੇਗੇ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਡਿਜ਼ਾਈਨ ਤੁਹਾਡੇ ਲਈ ਆਪਾਂ ਲੈ ਕੇ ਆਏ ਆਂਗੇ। ਤੁਸੀਂ ਆਪਣਾ ਆਪਣੀ ਪਸੰਦ ਦੇ ਅਕੋਰਡਿੰਗ ਕਿਸੇ ਵੀ ਫੈਬਰਿਕ, ਕਿਸੇ ਵੀ ਆਪਣੇ ਹੋਰ ਹੈਵੀ ਵਰਕ ਦੇ ਨਾਲ ਜਿਵੇਂ ਤੁਹਾਨੂੰ ਪਸੰਦ ਹੋਇਆ, ਦੁਪੱਟੇ ਦੀ ਫਿਨਿਸ਼ਿੰਗ ਆਪਣੇ ਅਕੋਰਡਿੰਗ ਦੱਸ ਸਕਦੇ ਹੋ, ਦੁਪੱਟੇ ਦੀ ਡਾਈ ਆਪਣੇ ਅਕੋਰਡਿੰਗ ਦੱਸ ਕੇ ਨਾ ਆਪਣਾ ਬੁਟੀਕ ਸੂਟ ਜਿਵੇਂ ਤੁਹਾਨੂੰ ਪਸੰਦ ਹੋਇਆ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਜੋ ਸੂਟ ਨੇਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਆਪਾਂ ਜਿਹੜਾ ਆਪਣਾ ਇਹ ਸੂਟ ਤਿਆਰ ਕਰਵਾਇਆ, ਵਧੀਆ ਹੈਵੀ ਆਪਣਾ ਪਾਰਟੀ ਵੇਅਰ ਸੂਟ ਰੈਡੀ ਹੋਇਆਗਾ। ਇਹ ਹੈਂਡ ਵਰਕ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆਗਾ ਤੇ ਇਹਦੀ ਟੈਬੀ ਸਿਲਕ ਦੀ ਫੈਬਰਿਕ ਆ, ਬਹੁਤ ਸੋਹਣਾ ਆਪਣਾ ਪਰਪਲ ਜਿਹੀ ਸ਼ੇਡ ਦੇ ਵਿੱਚ ਆਪਣਾ ਜਿਹੜਾ ਕਲਰ ਹੈਗਾ, ਬਹੁਤ ਸੋਹਣਾ ਆਪਣਾ ਵਰਕ ਕਰਵਾਇਆ। ਦੇਖੋ, ਹੈਂਡ ਵਰਕ ਦੇ ਨਾਲ ਤਿਆਰ ਕਰਵਾਇਆ, ਵਧੀਆ ਪਾਰਟੀ ਵੇਅਰ ਸੂਟ। ਇਹ ਵਾਲਾ ਵਰਕ ਹੈ ਜਿਹੜਾ ਆਪਣਾ, ਇਹ ਗਲੇ ਦੇ ਉੱਪਰ ਆ ਜਾਊਗਾ, ਸਾਰਾ ਗਲੇ ਦੇ ਉੱਪਰ ਵਰਕ ਆ ਪੂਰਾ ਹੈਵੀ। ਇਹ ਸਿੱਪੀ ਸਿਤਾਰਾ, ਮੋਤੀ ਕੱਟ ਦਾਣਾ ਹਨਾ, ਜਿੰਨੀ ਵੀ ਚੀਜ਼ ਆਪਣੀ। ਹਾਂਜੀ, ਜਿਹੜਾ ਆਪਣਾ ਸਾਰਾ ਹੀ ਮਟੀਰੀਅਲ ਹੈਂਡ ਵਰਕ ਦੇ ਵਿੱਚ ਯੂਜ਼ ਹੁੰਦਾ, ਸਾਰਾ ਆਪਣੇ ਉਹ ਮਟੀਰੀਅਲ ਯੂਜ਼ ਕਰਕੇ ਹੈਂਡ ਵਰਕ ਦੇ ਵਿੱਚ ਆਪਾਂ ਰੈਡੀ ਕਰਵਾਇਆ। ਬਹੁਤ ਸੋਹਣਾ ਦੇਖੋ, ਨੈਕ ਦਾ ਵਰਕ ਕਾਫੀ ਹੈਵੀ ਬਣਿਆ ਹੋਇਆ, ਚੈਸਟ ਤੋਂ ਨੀਚੇ ਤੱਕ ਆ ਜਾਊਗਾ ਆਪਣਾ ਵਰਕ ਇਹ। ਤੇ ਉਸ ਤੋਂ ਬਾਅਦ ਦੇਖੋ, ਆਹ ਵਾਲਾ ਵਰਕ ਆ ਜਿਹੜਾ ਇਹਦਾ, ਇਹ ਵਰਕ ਹੈਗਾ, ਇਹ ਆਪਣਾ ਇਹਦੀ ਬਾਜੂ ਦੇ ਉੱਪਰ ਆਊਗਾ ਤੇ ਇਹਦੀ ਬਾਟਮ ਦੇ ਉੱਪਰ ਆਊਗਾ ਐਦਾਂ। ਆਹੀ ਸੇਮ ਵਰਕ ਤੁਹਾਨੂੰ ਦਿਖਾ ਦਿੰਦਾ ਨੇੜੇ ਕੈਮਰਾ ਕਰਕੇ। ਆਹੀ ਸੇਮ ਵਰਕ ਬਾਂਹ ਦੇ ਉੱਪਰ, ਇਹੀ ਸੇਮ ਵਰਕ ਆਪਣਾ ਬਾਟਮ ਦੇ ਉੱਪਰ। ਹਾਂਜੀ, ਦੇਖੋ, ਇਹ ਆਪਣਾ ਵਰਕ ਆ ਜਿਹੜਾ ਗਲੇ ਦਾ ਵਰਕ ਹੈਗਾ, ਬਾਂਹ ਦਾ ਵਰਕ ਆ ਤੇ ਬਾਟਮ ਦਾ ਵਰਕ ਹੈਗਾ। ਆਪਾਂ ਹੋਰ ਇਹਦੇ ਵਿੱਚ ਕੋਈ ਵਰਕ ਘੇਰੇ ਵਗੈਰਾ ਦਾ ਐਡ ਨਹੀਂ ਹੈਗਾ।
ਗਲਾ, ਬਾਂਹ ਤੇ ਬਾਟਮ। ਤੇ ਤੁਸੀਂ ਘੇਰੇ ਵਗੈਰਾ ਤੇ ਐਡ ਕਰਵਾਉਣਾ ਜਾਂ ਵਿੱਚ ਬੂਟੀ ਵਗੈਰਾ ਐਡ ਕਰਵਾਉਣੀ ਆ, ਉਹ ਆਪਣੀ ਦੱਸ ਕੇ ਕਰਵਾ ਸਕਦੇ ਹੋ। ਹਾਂਜੀ, ਨਾਲ ਆਪਾਂ ਇਹਦੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਤਿਆਰ ਕਰਵਾਇਆ। ਦੇਖੋ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ, ਐਦਾਂ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਕਾਫੀ ਸੋਹਣਾ ਖੂਬਸੂਰਤ ਆਪਣਾ ਸੂਟ ਬਣ ਕੇ ਤਿਆਰ ਹੋਇਆ, ਵਧੀਆ ਹੈਵੀ ਪਾਰਟੀ ਵੇਅਰ ਸੂਟ ਬਣਿਆਗਾ। ਤੁਸੀਂ ਆਪਣਾ ਕਿਸੇ ਵੀ ਫੈਬਰਿਕ 'ਚ, ਟਿਸ਼ੂ 'ਚ, ਕ੍ਰਸ਼ ਟਿਸ਼ੂ 'ਚ, ਹਨਾ, ਕਿਸੇ 'ਚ ਵੀ ਆਪਣਾ ਜਿਹੜਾ ਸਿਮਰ ਟਿਸ਼ੂ ਵਗੈਰਾ ਦੀ, ਪਿਓਰ ਕਰੇਪ ਦੀ, ਹਨਾ, ਨੈਚੁਰਲ ਕਰੇਪ ਦੀ, ਜਿਹੜੇ ਵੀ ਤੁਹਾਨੂੰ ਫੈਬਰਿਕ ਜ਼ਿਆਦਾ ਪਸੰਦ ਆ, ਤੁਸੀਂ ਉਸੇ ਫੈਬਰਿਕ ਦੇ ਵਿੱਚ ਆਪਣੀ ਸਾਰੀ ਡਿਟੇਲ ਸਾਨੂੰ ਭੇਜ ਕੇ ਆਪਣਾ ਸੂਟ ਤਿਆਰ ਕਰਵਾ ਸਕਦੇ ਹੋ। ਟੋਟਲ ਹੈਂਡ 'ਚ ਵੀ ਕਰਵਾ ਸਕਦੇ ਹੋ ਤੇ ਆਰੀ ਹੈਂਡ ਦਾ ਆਪਣਾ ਮਿਕਸ ਵੀ ਕਰਵਾ ਸਕਦੇ ਹੋ। ਉਹ ਜਿਵੇਂ ਤੁਹਾਨੂੰ ਪਸੰਦ ਆ ਕੋਈ ਵਰਕ, ਆਪਣਾ ਕਲਰ ਵਗੈਰਾ ਸਾਰਾ ਸਿਲੈਕਟ ਕਰਕੇ ਤੁਸੀਂ ਉਸੇ ਅਕੋਰਡਿੰਗ ਆਪਣਾ ਸਾਰਾ ਸੂਟ ਤੁਸੀਂ ਸੇਮ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਉਹ ਆਪਾਂ ਨੇ ਕਰਵਾਇਆ ਹੈਗਾ ਸਿਮਰ ਟਿਸ਼ੂ ਤੇ ਰੈਡੀ। ਸਿਮਰ ਟਿਸ਼ੂ ਦੀ ਫੈਬਰਿਕ ਤੇ ਰੈਡੀ ਹੈਗਾ ਆਪਣਾ। ਬਹੁਤ ਸੋਹਣਾ ਪਿਆਰਾ ਜਿਹਾ ਕਲਰ ਹੈ, ਦੇਖੋ ਇਹਦਾ ਕਾਫੀ ਸੋਹਣਾ ਕਲਰ ਹੈਗਾ। ਇਹ ਪੀਚ ਪਿੰਕ ਦੇ ਨਾਲੋਂ ਵੀ ਥੋੜੀ ਅਲੱਗ ਜਿਹੀ ਸ਼ੇਡ ਹੈ। ਦੇਖੋ ਇਹਦੀ ਆਨੀਅਨ ਦੇ ਟੱਚ ਦੇ ਰਿਹਾ ਹੈਗਾ ਇਹ ਵਾਲਾ ਆਪਣਾ ਕਲਰ। ਆਪਣੀ ਟਿਸ਼ੂ ਦੀ ਫੈਬਰਿਕ ਆ ਇਹ, ਸਿਮਰ ਟਿਸ਼ੂ ਦੀ ਫੈਬਰਿਕ ਆ। ਇਹ ਵੀ ਆਪਣਾ ਸਾਰਾ ਟੋਟਲ ਹੈਂਡ ਵਰਕ ਦੇ ਵਿੱਚ ਹੀ ਤਿਆਰ ਹੈਗਾ। ਦੇਖੋ ਸੂਟ ਬਹੁਤ ਜ਼ਿਆਦਾ ਸੋਹਣਾ ਆਪਣਾ ਪਿਆਰਾ ਵਰਕ ਹੋਇਆ ਹੈਗਾ। ਪਰਲ ਦਾ ਵਰਕ ਇਹਦੇ ਵਿੱਚ ਜ਼ਿਆਦਾ ਯੂਜ਼ ਆ ਤੇ ਸਿੱਪੀ ਤੇ ਕੱਟਦਾਣਾ। ਇਹ ਸੈਂਟਰ ਪੈਨਲ, ਗਲੇ ਦਾ ਵਰਕ, ਘੇਰੇ ਦਾ ਵਰਕ, ਸਾਰਾ ਵਰਕ ਹੋਇਆ ਹੋਇਆ ਇੱਥੇ। ਸੈਂਟਰ ਪੈਨਲ ਵੀ ਨੇ, ਵਿੱਚ ਬੂਟੀ ਵੀ ਆ। ਤੇ ਆਹ ਦੇਖੋ ਇੱਧਰ, ਇਹ ਜਿਹੜੀ ਇਹੀ ਵੇਲ ਆ ਗਈ ਘੇਰੇ ਦੇ ਉੱਪਰ ਆ ਗਈ, ਉਹੀ ਆਪਣਾ ਇਹਦੇ ਜਿਹੜੀ ਵੇਲ ਆ ਗਈ ਉਸ ਦੀ ਸੈਂਟਰ ਪੈਨਲ ਆ ਗਈ। ਵਿੱਚ ਜਿਹੜਾ ਆਹ ਦੇਖੋ ਸਾਰਾ ਇਹ ਮੋਤੀ ਨਾਲ ਫਿਨਿਸ਼ਿੰਗ ਹੋਈ ਹੋਈ ਹੈ ਸਾਰੀ, ਜਿਹੜੀ ਵਿੱਚ ਇਹਦੇ ਬੂਟੀ ਦੀ ਹੋਈ ਹੋਈ ਹੈ। ਦੇਖੋ ਸਾਰਾ ਵਰਕ ਹੈ ਜਿਹੜਾ ਇਹ ਆਪਣਾ ਟੋਟਲ ਹੈਂਡ 'ਚ ਹੀ ਬਣਿਆ ਹੋਇਆ ਹੈਗਾ। ਇੱਧਰ ਆ ਗਿਆ ਆਪਣਾ ਇਹ ਵਰਕ ਬਾਜੂ ਦੇ ਉੱਪਰ। ਆਹ ਵਾਲਾ ਦੇਖੋ ਪੂਰਾ ਵਧੀਆ ਆਪਣਾ ਹੈਵੀ ਵਰਕ ਹੀ ਬਾਂਹ ਦੇ ਉੱਪਰ ਆਊਗਾ। ਇਹਦੇ ਆਪਾਂ ਨੂੰ ਬਾਟਮ ਦੇ ਉੱਪਰ ਵੀ ਵਰਕ ਮਿਲੂਗਾ। ਤੇ ਆਹ ਵਾਲਾ ਵਰਕ ਆ ਦੇਖੋ ਜਿਹੜਾ ਇਹਦਾ ਆਹ, ਇਹ ਆਪਣਾ ਬਾਟਮ ਦੇ ਉੱਪਰ ਆ ਗਿਆ। ਬਾਟਮ ਦਾ ਵਰਕ ਵੀ ਇਹਦਾ ਹੈਗਾ, ਸਾਰੀ ਸ਼ਰਟ ਦਾ ਹੈਗਾ, ਬਾਹਾਂ ਦਾ ਹੈਗਾ। ਤੁਹਾਨੂੰ ਬਾਕੀ ਹੈ ਨਾ, ਜਿਵੇਂ ਕੋਈ ਤੁਸੀਂ ਆਪਣਾ, ਜੇਕਰ ਤੁਸੀਂ ਬਾਟਮ ਦਾ ਵਰਕ ਨਹੀਂ ਕਰਵਾਉਣਾ ਤਾਂ ਆਪਣਾ ਸਕਿਪ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਪਿਆਰੀ ਤੇ ਸੋਹਣੀ ਆਪਣੀ ਫਿਨਿਸ਼ਿੰਗ ਹੋਈ ਹੋਈ ਆ। ਕਲਰ ਵੀ ਕਾਫੀ ਸੋਹਣਾ ਗਾ। ਇਹਦੇ ਨਾਲ ਦੁਪੱਟਾ ਜਿਹੜਾ ਦੇਖੋ ਆਪਾਂ ਨੇ ਕੰਟਰਾਸਟ ਦੇ ਵਿੱਚ ਰੈਡੀ ਕਰਵਾਇਆ ਹੈਗਾ, ਜਿਵੇਂ ਆਪਾਂ ਨੂੰ ਕਸਟਮਰ ਨੇ ਕਿਹਾ ਸੀ। ਤੇ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਜਿਹੜਾ ਇਹ ਕੰਟਰਾਸਟ ਦੇ ਵਿੱਚ ਰੈਡੀ ਕਰਵਾਇਆ। ਨਾਲ ਇਹਦੇ ਐਦਾਂ ਆਪਾਂ ਨੇ ਗੋਟੇ ਦੀਆਂ ਫਿਨਿਸ਼ਿੰਗਾਂ ਦਿੱਤੀਆਂ ਨੇ, ਹਨਾ। ਦੇਖੋ ਇਹਨੂੰ ਗੋਟਾ ਪੱਤੀ ਦੀ ਫਿਨਿਸ਼ਿੰਗ ਦੇ ਕੇ ਆਪਾਂ ਨੇ ਤਿਆਰ ਕਰਵਾਇਆ। ਦੇਖੋ ਸੂਟ ਕਾਫੀ ਸੋਹਣਾ ਆਪਣਾ ਖੂਬਸੂਰਤ ਸੂਟ ਬਣ ਕੇ ਤਿਆਰ ਹੋਇਆਗਾ। ਨਾਲ ਐਦਾਂ ਦੇਖੋ ਕੰਟਰਾਸਟ ਤੇ ਦੁਪੱਟਾ ਹੈਗਾ। ਇਹਨਾਂ ਨੇ ਆਪਣਾ ਕੰਟਰਾਸਟ ਦੁਪੱਟਾ ਕਰਾਇਆ, ਤੁਸੀਂ ਆਪਣਾ ਜਮਾਂ ਨਾਲ ਦਾ ਕਰਵਾਉਣਾਗਾ, ਹਨਾ, ਵੀ ਉਹੀ ਸੇਮ ਕਲਰ ਦੇ ਵਿੱਚ ਸੂਟ ਨਾਲ ਦਾ ਕਰਵਾਉਣਾਗਾ ਤਾਂ ਉਹਦਾ ਕਰਵਾ ਸਕਦੇ ਹੋ। ਦੇਖੋ ਕਾਫੀ ਸੋਹਣੀ ਜਿਹੀ ਲੁੱਕ ਦਿੰਦਾ ਜੇ ਆਪਾਂ ਕੰਟਰਾਸਟ ਦਾ ਕਰਵਾਉਣਾ। ਅੱਜ ਕੱਲ੍ਹ ਟ੍ਰੈਂਡ ਵੀ ਕੰਟਰਾਸਟ ਦਾ ਚੱਲ ਰਿਹਾ ਹੈਗਾ। ਜੇਕਰ ਤੁਸੀਂ ਐਵੇਂ ਹਨਾ ਕਰਵਾਉਣਾਗਾ ਆਪਣਾ ਇਦਾਂ ਕਰਵਾ ਸਕਦੇ ਹੋ। ਨਾਲ ਕੰਟਰਾਸਟ ਬਾਟਮ ਲਗਵਾਉਣੀ ਹੈਗੀ, ਜੇਕਰ ਤੁਹਾਨੂੰ ਕੱਲਾ ਦੁਪੱਟਾ ਅਜੀਬ ਲੱਗਦਾਗਾ ਹਨਾ ਵੀ ਇਹ ਕੰਟਰਾਸਟ ਦੇ ਵਿੱਚ ਕਰਾਇਆ ਹੋਇਆ, ਤੁਸੀਂ ਨਾਲ ਸੇਮ ਕਲਰ ਦੀ ਬਾਟਮ ਕਰਵਾ ਸਕਦੇ ਹੋ ਕਰੇਪ ਵਗੈਰਾ ਦੀ ਹਨਾ, ਤੇ ਫਿਰ ਨਾਲ ਉਹ ਦੁਪੱਟਾ ਕਰਵਾ ਸਕਦੇ ਹੋ। ਬਾਕੀ ਤੁਸੀਂ ਆਲ ਓਵਰ ਤੇ ਵਰਕ ਕਰਵਾਉਣਾ ਤੇ ਜਿਵੇਂ ਆਪਾਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਸਾਰਾ ਫੈਬਰਿਕ ਵਗੈਰਾ ਡਿਟੇਲ ਸਾਨੂੰ ਦੱਸ ਕੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਵੀ ਆਪਾਂ ਨੇ ਟੋਟਲ ਹੈਂਡ ਵਰਕ ਦੇ ਵਿੱਚ ਤਿਆਰ ਕਰਵਾਇਆ ਹੈਗਾ। ਰੋਇਲ ਬਲੂ ਕਲਰ ਹੈ ਇਹਦਾ ਤੇ ਇਹਦੀ ਸਟਨ ਔਰਗੈਂਜ਼ਾ ਦੀ ਫੈਬਰਿਕ ਹੈਗੀ। ਸਟਨ ਔਰਗੈਂਜ਼ਾ ਤੇ ਤਿਆਰ ਕਰਵਾਇਆ ਆਪਾਂ ਨੇ। ਪਹਿਲਾਂ ਵੀ ਤੁਹਾਨੂੰ ਆਪਾਂ ਨੇ ਬਹੁਤ ਵਾਰ ਦਿਖਾਇਆ ਸਟਨ ਔਰਗੈਂਜ਼ਾ ਦੀ ਫੈਬਰਿਕ। ਫੁੱਲ ਪਾਰਟੀ ਵੀਅਰ ਫੈਬਰਿਕ ਹੁੰਦਾ ਇਹ ਸਟਨ ਔਰਗੈਂਜ਼ਾ ਤੇ ਆਪਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹੈਵੀ ਤੋਂ ਹੈਵੀ ਵਰਕ ਹੈ ਜਿਹੜਾ ਹੈਂਡ ਵਰਕ ਦੇ ਵਿੱਚ ਕਰਵਾ ਸਕਦੇ ਹੈਗੇ। ਦੇਖੋ, ਰੋਇਲ ਬਲੂ ਕਲਰ ਆ, ਸਟਨ ਔਰਗੈਂਜ਼ਾ ਦੀ ਫੈਬਰਿਕ ਆ। ਟੋਟਲ ਹੈਂਡ ਦੇ ਵਿੱਚ ਆਪਣਾ ਜਿਹੜਾ ਸੂਟ ਆ ਇਹ ਤਿਆਰ ਹੋਇਆ ਹੈਗਾ। ਸਾਰਾ ਹੈਂਡ ਵਰਕ ਦਾ ਵਰਕ ਆ ਜਿਹੜਾ ਹੋਇਆ ਹੋਇਆ, ਹੱਥ ਨਾਲ ਕੰਮ ਹੋਇਆ ਹੋਇਆ ਹੈਗਾ। ਸਾਰੀ ਸ਼ਰਟ ਤੇ ਵਰਕ ਹੈਗਾ, ਘੇਰੇ ਦਾ ਵਰਕ ਆ, ਸ਼ਰਟ ਦਾ ਫਰੰਟ ਸਾਰਾ ਕੱਢਿਆ ਹੋਇਆ ਤੇ ਇਹਦਾ ਗਲਾ ਵੀ ਕੱਢਿਆ ਹੋਇਆ ਹੈਗਾ ਸਾਰਾ। ਦੇਖੋ ਇਹਦਾ ਆਹ ਵਾਲਾ ਗਲੇ ਤੇ ਵਰਕ ਆ ਗਿਆ ਸਾਰਾ, ਗਲਾ ਕੱਢਿਆ ਹੋਇਆ ਹੈਗਾ। ਫਿਰ ਸਾਰੀ ਸ਼ਰਟ ਦੇ ਵਿੱਚ ਆਹ ਵਾਲੇ ਫਲਾਰ ਆ ਗਏ ਤੇ ਨੀਚੇ ਜਿਹੜਾ ਹੈਵੀ ਹੈ ਇਹ ਘੇਰਾ ਬਣਿਆ ਹੋਇਆ ਪੂਰਾ। ਦੇਖੋ, ਆਹ ਵਾਲਾ ਫਰੰਟ ਜਿਹੜਾ ਪੂਰਾ ਹੈਵੀ ਤਿਆਰ ਹੋਇਆ ਹੋਇਆ ਹੈਗਾ ਆਪਣਾ। ਸਾਰਾ ਟੋਟਲ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ, ਕਿਸੇ ਵੀ ਤਰ੍ਹਾਂ ਦਾ ਆਪਣਾ ਕੋਈ ਆਰੀ ਵਰਕ ਵਗੈਰਾ ਯੂਜ਼ ਨਹੀਂ ਹੋਇਆ ਇਹਦੇ ਵਿੱਚ। ਸਾਰਾ ਆਪਣਾ ਜਿਹੜਾ ਮਟੀਰੀਅਲ ਆ ਪੂਰਾ ਤੁਹਾਨੂੰ ਕੁਆਲਿਟੀ ਵਾਲਾ ਮਿਲੂਗਾ ਤੇ ਸਾਰਾ ਆਪਾਂ ਜਿਹੜਾ ਹੈਂਡ ਵਰਕ ਵਾਲਾ ਮਟੀਰੀਅਲ ਹੁੰਦਾ ਉਹੀ ਆਪਾਂ ਇਹਦੇ ਵਿੱਚ ਲਗਾਉਣੇ ਹੈਗੇ। ਕਿਸੇ ਵੀ ਤਰ੍ਹਾਂ ਦਾ ਕੋਈ ਮਸ਼ੀਨੀ ਵਰਕ ਨਹੀਂ ਹੈਗਾ, ਸਾਰਾ ਆਪਣਾ ਹੱਥ ਨਾਲ ਵਰਕ ਜਿਹੜਾ ਤਿਆਰ ਹੋਇਆ ਹੈਗਾ। ਇੱਧਰ ਦੇਖੋ, ਬਾਂਹ ਦਾ ਵਰਕ ਆ ਗਿਆ, ਆਹ ਵਾਲਾ ਬਾਂਹ ਦਾ ਵਰਕ ਆ ਗਿਆ। ਪੂਰਾ ਹੈਵੀ ਆਪਾਂ ਨੂੰ ਬਾਂਹ ਦਾ ਵਰਕ ਮਿਲੂਗਾ। ਸਾਰੀ ਬਾਂਹ ਦੇ ਉੱਪਰ ਕਵਰ, ਆਪਣੀ ਜਿਹੜੀ ਬਾਂਹ ਹੈਗੀ ਸਾਰੀ ਕਵਰ ਹੋਊਗੀ। ਆਪਾਂ ਹੁਣ ਫੁੱਲ ਸਲੀਵ ਵੀ ਪਾਉਣੇ ਹੈਗੇ ਸਾਰੇ, ਹਨਾ, ਸਾਰੀ ਸਲੀਵ ਆਪਣੀ ਕਵਰ ਹੋਊਗੀ ਇਹ ਵਰਕ ਦੇ ਨਾਲ, ਸਾਰੀ ਆਪਣੀ ਪੂਰੀ ਸਲੀਵ ਦੇ ਉੱਪਰ ਵਰਕ ਆਊਗਾ ਸਾਰਾ। ਤੇ ਇੱਧਰ ਆਪਣਾ ਇਹਦਾ ਬਾਟਮ ਦਾ ਵਰਕ ਹੈਗਾ। ਦੇਖੋ, ਆਹ ਵਾਲੇ ਜਿਹੜੇ ਬੂਟੀਆਂ ਨੇਗੇ ਸਾਰੀਆਂ ਬਾਟਮ ਤੇ ਆਉਣਗੀਆਂ, ਸਾਰਾ ਬਾਟਮ ਦਾ ਵਰਕ ਹੈ ਇਹ। ਪੂਰਾ ਹੈਵੀ ਆਪਣਾ ਪਾਰਟੀ ਵੇਅਰ ਸੂਟ ਬਣ ਕੇ ਤਿਆਰ ਹੈਗਾ ਇਹ। ਸਾਰਾ ਟੋਟਲ ਹੈਂਡ ਦੇ ਵਿੱਚ ਬਣਿਆ ਹੋਇਆ ਹੈਗਾ। ਆਹ ਵਾਲਾ ਵਰਕ ਹੈ ਸਾਰਾ, ਸਾਰੀ ਸ਼ਰਟ ਦਾ, ਬਾਹਾਂ ਦਾ ਤੇ ਬਾਟਮ ਦਾ ਵਰਕ। ਤੇ ਇਹਦੇ ਨਾਲ ਆਪਾਂ ਨੇ ਕਮਲ ਚਨੂਨ ਦਾ ਦੁਪੱਟਾ ਜਿਹੜਾ ਉਹ ਤਿਆਰ ਕਰਾਇਆ ਹੈਗਾ। ਕਮਲ ਚਨੂਨ ਦਾ ਦੁਪੱਟਾ ਗੋਲਡਨ ਕਲਰ ਦੇ ਆਪਾਂ ਨੇ ਇਹਨੂੰ ਲੇਸ ਨਾਲ ਫਿਨਿਸ਼ ਕੀਤਾ ਦੁਪੱਟੇ ਨੂੰ। ਤੁਸੀਂ ਭਾਵੇਂ ਪਿਓਰ ਔਰਗੈਂਜ਼ਾ ਕਰਵਾਓ, ਪਿਓਰ ਚਨੂਨ ਦਾ ਕਰਾਓ, ਪਿਓਰ ਚਨੂਨ ਇਹਦੇ ਨਾਲ ਪਰ ਰੋਇਲ ਬਲੂ ਕਲਰ ਨਾਲ ਨਹੀਂ ਚੱਲਦਾ। ਰੋਇਲ ਬਲੂ ਕਲਰ ਆਪਾਂ ਕਮਲ ਚਨੂਨ ਤੇ ਹੀ ਕਰਾਵਾਂਗੇ, ਕਿਉਂਕਿ ਜਿਹੜੇ ਹੌਟ ਕਲਰ ਹੁੰਦੇ ਨੇਗੇ ਉਹ ਸਾਰੇ ਪਿਓਰ ਵਾਲੇ ਫੈਬਰਿਕ ਤੇ ਹੀ ਆਉਂਦੇ ਨੇ ਦੁਪੱਟਿਆਂ ਤੇ, ਆਪਣੇ ਹਾਫ ਵਾਲੇ ਫੈਬਰਿਕ ਤੇ ਨਹੀਂ ਆਉਂਦੇ ਹੈਗੇ। ਜਿਹੜੇ ਆਪਣੇ ਹੌਟ ਕਲਰ ਹੁੰਦੇ ਨੇਗੇ, ਜਿਵੇਂ ਹੌਟ ਪਿੰਕ ਹੋ ਗਿਆ ਤੇ ਆਹ ਰੋਇਲ ਬਲੂ ਹੋ ਗਿਆ, ਜਿਹੜਾ ਰਾਮਾ ਗ੍ਰੀਨ ਕਲਰ ਆਪਣਾ ਫਰੋਜੀ ਕਲਰ ਹੁੰਦਾ ਉਹ ਹੋ ਗਿਆ, ਸ਼ਰਦਈ, ਇਹ ਸਾਰੇ ਆਪਣੇ ਪਿਓਰ ਵਾਲੇ ਦੁਪੱਟਿਆਂ ਤੇ ਆਉਂਦੇ ਨੇ। ਜਾਂ ਤੁਸੀਂ ਪਿਓਰ ਔਰਗੈਂਜ਼ਾ ਤੇ ਜਾਂ ਪਿਓਰ ਕਮਲ ਚਨੂਨ ਤੇ ਕਰਾ ਸਕਦੇ ਹੋ। ਹਾਂ, ਜੇ ਕਲਰ ਚੇਂਜ ਕਰਨਾ ਫਿਰ ਆਪਣਾ ਸੈਮੀ ਵਾਲਾ ਦੁਪੱਟਾ ਕੋਈ ਵੀ ਤਿਆਰ ਕਰਾ ਸਕਦੇ ਹੋ, ਪਿਓਰ ਚਨੂਨ ਦਾ ਦੁਪੱਟਾ ਜਾਂ ਪਿਓਰ ਔਰਗੈਂਜ਼ਾ ਦਾ। ਪੂਰਾ ਸੋਹਣਾ ਆਪਣਾ ਹੈਵੀ ਵਰਕ ਹੈਗਾ। ਫੈਬਰਿਕ ਚੇਂਜ ਕਰ ਸਕਦੇ ਹੋ ਜਿਵੇਂ ਤੁਹਾਡੀ ਚੋਇਸ ਹੈਗੀ, ਆਪਣੀ ਚੋਇਸ ਦੇ ਅਕੋਰਡਿੰਗ ਸਾਰਾ ਸੂਟ ਜਿਵੇਂ ਤੁਸੀਂ ਪਸੰਦ ਆ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਆਪਾਂ ਨੇ ਤਿਆਰ ਕਰਾਇਆ, ਇਹ ਵੀ ਆਪਣਾ ਬਿਲਕੁਲ ਨਵਾਂ ਡਿਜ਼ਾਈਨ ਹੈਗਾ। ਆਪਾਂ ਨੇ ਬਿਲਕੁਲ ਨਵਾਂ ਡਿਜ਼ਾਈਨ ਤੁਹਾਡੇ ਲਈ ਰੈਡੀ ਕਰਵਾਇਆ ਹੈਗਾ। ਦੇਖੋ, ਬਹੁਤ ਹੀ ਸੋਹਣਾ ਆਪਣਾ ਪਿਆਰਾ ਜਿਹਾ ਕਲਰ ਆ, ਸਕਾਈ ਜਿਹਾ, ਲਾਈਟ ਜਿਹਾ ਸਕਾਈ, ਜਿਹਨੂੰ ਆਪਾਂ ਗ੍ਰੇ ਸਕਾਈ ਕਲਰ ਕਹਿੰਦੇ ਹੁੰਦੇ, ਉਹ ਵਾਲਾ ਕਲਰ ਆ ਇਹ। ਬਹੁਤ ਸੋਹਣਾ ਕਲਰ ਹੈਗਾ, ਆਪਾਂ ਮਸ਼ੀਨ ਵਰਕ ਦੇ ਨਾਲ ਹੀ ਤਿਆਰ ਕਰਵਾਇਆ। ਦੇਖੋ, ਬਹੁਤ ਸੋਹਣੀ ਪਿਆਰੀ ਜਿਹੀ ਡਿਜ਼ਾਈਨਿੰਗ ਹੈ ਇਹਦੀ।
ਮਸ਼ੀਨ ਵਰਕ ਦੇ ਨਾਲ ਐਦਾਂ ਆਪਣਾ ਪੂਰਾ ਵਧੀਆ ਹੈਵੀ ਜਿਹਾ ਪਾਰਟੀ ਵੇਅਰ ਜਿਹਾ ਸੂਟ ਆਪਾਂ ਗਰਮੀਆਂ ਵਾਲਾ ਐਦਾਂ ਰੈਡੀ ਕਰਵਾ ਸਕਦੇ ਹਾਂ। ਮਸਲੀਨ ਤੇ, ਲਿਨਨ ਕਾਟਨ ਤੇ, ਆਪਣਾ ਕਾਟਨ ਕਿਸੇ ਵੀ ਫੈਬਰਿਕ ਤੇ ਹਨਾ, ਵਿੱਚ ਜਿਹਦੇ ਚੈੱਕ ਹੁੰਦਾ ਉਹ ਤੇ ਵੀ, ਕੈਮਰਿਕ ਤੇ ਵੀ, ਜਿਵੇਂ ਤੁਹਾਡੀ ਚੋਇਸ ਹੋਈ ਆਪਾਂ ਉਦਾਂ ਹੀ ਇਹਨੂੰ ਆਪਾਂ ਰੈਡੀ ਕਰਵਾ ਸਕਦੇ ਹਾਂ। ਦੇਖੋ ਇਹਦੇ ਐਦਾਂ ਘੇਰੇ ਤੇ ਵਰਕ ਬਣਿਆ ਹੋਇਆ ਹੈਗਾ, ਆਹ ਵਾਲੀ ਵੇਲ ਇਹਦੇ ਘੇਰੇ ਦੇ ਉੱਪਰ ਆ ਗਈ, ਫਿਰ ਵੇਲ ਨਾਲ ਦਾ ਹੀ ਉਵੇਂ ਦੇਖੋ ਆਪਣਾ ਸੈਂਟਰ ਪੈਨਲ ਨੇਗੇ, ਫਿਰ ਇੱਕ ਫਲਾਰ ਆ ਗਿਆ ਨੀਚੇ, ਫਿਰ ਇੱਧਰ ਆਲੇ ਦੁਆਲੇ ਬੂਟੀਆਂ ਆ ਗਈਆਂ, ਫਿਰ ਨੈਕ ਦਾ ਡਿਜ਼ਾਈਨ ਆ ਜਿਹੜਾ ਬਹੁਤ ਸੋਹਣਾ ਦੇਖੋ ਤਿਆਰ ਹੋਇਆ ਹੈ ਆਪਣਾ। ਨੈਕ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਬਣੀ ਹੋਈ ਹੈ ਇੱਦਾਂ, ਬਹੁਤ ਪਿਆਰੀ ਬਣੀ ਹੋਈ ਆ। ਤੇ ਬਾਹਾਂ ਦਾ ਵਰਕ ਵੀ ਜਿਵੇਂ ਆਪਣੇ ਸੈਂਟਰ ਪੈਨਲ ਨੇ ਉਦਾਂ ਹੀ ਹੈਗਾ। ਦੇਖੋ ਇਹਦੇ ਵਿੱਚ ਨਾਲੇ ਤਾਂ ਇਹ ਮਸ਼ੀਨ ਦਾ ਵਰਕ ਹੈਗਾ, ਇਹ ਜਿਹੜੀ ਆਹ ਹੈਗਾ ਇਹ ਗੋਟਾ ਪੱਤੀ ਹੈਗੀ, ਗੋਟਾ ਪੱਤੀ ਦੇਖੋ ਮਸ਼ੀਨ ਨਾਲ ਅਟੈਚ ਕੀਤੀ ਗਈ ਹੈਗੀ ਇਹ ਵਰਕ ਦੇ ਨਾਲ। ਆ ਜਿਹੜੀ ਆਹ ਗੋਲਡਨ ਕਲਰ ਦੇ ਤਾਂ ਤੁਹਾਨੂੰ ਦਿਖ ਰਿਹਾ ਹੈਗਾ ਨਾ, ਇਹ ਗੋਟਾ ਪੱਤੀ ਹੈਗੀ ਵਿੱਚ ਇਹਦੇ ਐਦਾਂ ਹੋਇਆ ਹੋਇਆ ਸਾਰਾ ਇਹ ਮਸ਼ੀਨ ਵਰਕ ਹੀ ਆ ਆਪਣਾ। ਦੇਖੋ ਇਹਦੀ ਬਾਟਮ ਤੇ ਕੋਈ ਵਰਕ ਨਹੀਂ ਹੈਗਾ, ਤੁਸੀਂ ਚਾਹੋ ਤਾਂ ਆਪਣਾ ਸੇਮ ਆਹ ਵਾਲਾ ਵਰਕ ਐਦਾਂ ਆਪਣੀ ਬਾਟਮ ਤੇ ਐਡ ਕਰਵਾ ਸਕਦੇ ਹੋ। ਪਿਓਰ ਚਨੂਨ ਦਾ ਦੁਪੱਟਾ ਆਪਣੇ ਇਹਦੇ ਨਾਲ ਤਿਆਰ ਕਰਵਾਇਆ, ਦੇਖੋ ਇਹਦਾ ਟਾਈ ਡਾਈ ਹੋਇਆ ਹੋਇਆ ਦੁਪੱਟਾ ਸਾਰਾ ਪਿਓਰ ਚਨੂਨ ਦਾ ਦੁਪੱਟਾ ਹੈਗਾ। ਤੁਸੀਂ ਆਪਣਾ ਸੁਪਰ ਨੈਟ ਦਾ, ਪਿਓਰ ਸ਼ਿਫੋਨ ਦਾ, ਜਿਵੇਂ ਤੁਹਾਡਾ ਮਨ ਹੋਇਆ ਤੁਸੀਂ ਉੱਦਾਂ ਕਰਵਾ ਸਕਦੇ ਹੋ। ਇਹਦੇ ਵਿੱਚ ਤੁਸੀਂ ਕੁਝ ਹਲਕਾ ਕਰਵਾਉਣਾ ਗਾ ਹਨਾ, ਤਾਂ ਭਾਵੇਂ ਆਪਣੇ ਸੈਂਟਰ ਪੈਨਲ ਕੱਟ ਕਰਵਾ ਸਕਦੇ ਹੋ, ਕੱਲਾ ਘੇਰੇ ਵਾਲਾ ਵਰਕ ਲੈ ਕੇ ਤੇ ਗਲੇ ਵਾਲਾ ਵਰਕ ਲੈ ਕੇ ਆਪਣਾ ਉੱਦਾਂ ਤਿਆਰ ਕਰਵਾ ਸਕਦੇ ਹੋ। ਤੇ ਜੇ ਇਹਨੂੰ ਜ਼ਿਆਦਾ ਹੈਵੀ ਲੁੱਕ ਦੇਣੀ ਹੈ ਤਾਂ ਨਾਲ ਆਪਣਾ ਬਾਟਮ ਦਾ ਐਡ ਕਰਵਾ ਸਕਦੇ ਹੋ। ਫੈਬਰਿਕ ਦੀ ਚੋਇਸ ਤੁਹਾਡੀ ਆਪਣੀ ਹੋਊਗੀ, ਥ੍ਰੈਡ ਦੀ ਚੋਇਸ ਵੀ ਤੁਹਾਡੀ ਆਪਣੀ ਹੋਊਗੀ। ਦੁਪੱਟਾ ਤੁਸੀਂ ਇੱਕ ਕਲਰ ਦਾ ਕਰਵਾਉਣਾ, ਕਲਰਫੁਲ ਕਰਵਾਉਣਾਗਾ, ਜਿਵੇਂ ਆਪਣਾ ਲਹਿਰੀਆ ਵਗੈਰਾ ਪਵਾ ਕੇ ਸਾਰੇ ਕਲਰਾਂ ਦਾ ਦੁਪੱਟਾ ਰੈਡੀ ਕਰਵਾਉਣਾ ਹੁੰਦਾ ਤੁਸੀਂ ਉੱਦਾਂ ਕਰਵਾਉਣਾਗਾ। ਉਹ ਜਿਵੇਂ ਵੀ ਤੁਹਾਡੀ ਚੋਇਸ ਹੋਈ ਔਰਗੈਂਜਾ ਵਗੈਰਾ ਤੇ ਆਪਣਾ ਚਨੂਨ ਤੇ ਸ਼ਿਫੋਨ ਤੇ ਹਨਾ, ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਉੱਦਾਂ ਹੀ ਆਪਣਾ ਸਾਰਾ ਦੱਸ ਕੇ ਸੂਟ ਰੈਡੀ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਤੁਹਾਨੂੰ ਡਿਟੇਲ ਨਾਲ ਸਾਰੀ ਵੀਡੀਓ ਵਿੱਚ ਦੱਸ ਚੁੱਕੇ ਆਂਗੇ ਵੀ ਕਿਹੜਾ ਫੈਬਰਿਕ ਆ, ਕਿਵੇਂ ਵਰਕ ਕੀਤਾ ਹੋਇਆ, ਕਿਵੇਂ ਤੁਸੀਂ ਇਹਦੇ ਵਿੱਚ ਐਡ ਕਰਵਾਉਣਾ, ਸਕਿਪ ਕਰਵਾਉਣਾ। ਆਪਣੀ ਚੋਇਸ ਦੇ ਅਕੋਰਡਿੰਗ, ਆਪਣੀ ਪਸੰਦ ਦੇ ਅਕੋਰਡਿੰਗ ਤੁਸੀਂ ਫੈਬਰਿਕ ਲਗਵਾ ਕੇ ਆਪਣੇ ਪਸੰਦ ਦੇ ਅਕੋਰਡਿੰਗ ਤੁਸੀਂ ਕਿਵੇਂ ਵਰਕ ਸਕਿਪ ਕਰਵਾ ਸਕਦੇ ਹੋ, ਉਹਨੂੰ ਮੈਚਿੰਗ ਕਰਾਉਣਾ, ਕੰਟਰਾਸਟ ਦੇ ਵਿੱਚ ਦੁਪੱਟਾ ਕਰਵਾਉਣਾ ਹਨਾ, ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਉਸ ਅਕੋਰਡਿੰਗ ਆਪਣਾ ਸਾਰਾ ਦੱਸ ਕੇ ਸਾਨੂੰ ਡਿਟੇਲ ਸਾਨੂੰ WhatsApp ਤੇ ਭੇਜ ਕੇ, ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900 ਤੇ ਹਾਂਜੀ, ਸਾਨੂੰ ਆਪਣਾ ਸਾਰਾ ਦੱਸ ਕੇ ਤੁਸੀਂ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਅੱਜ ਵਾਲੇ ਸੂਟ ਸਾਡੇ ਜ਼ਰੂਰ ਪਸੰਦ ਆਏ ਹੋਣਗੇ ਤੇ ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।